Bathinda ਥਾਣਾ ਕਨਾਲ ਕਲੋਨੀ ਦੀ ਪੁਲਿਸ ਨੇ ਚੋਰੀ ਦੇ ਮਾਮਲੇ ਵਿੱਚ ਸਫਲਤਾ ਹਾਸਲ ਕਰਦਿਆਂ ਦੋਸ਼ੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਤੋਲੇ ਸੋਨਾ ਬਰਾਮਦ ਹੋਇਆ ਹੈ, ਜਿਨ੍ਹਾਂ ਦੇ ਵਿੱਚ ਕੜਾ, ਛਾਪ, ਰਿੰਗ ਆਦਿ ਬਰਾਮਦ ਕੀਤੇ ਗਏ। ਪੁਲਿਸ ਦਾ ਕਹਿਣਾ ਹੈ ਕਿ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਕਨਾਲ ਕਲੋਨੀ Bathinda. ਕੱਲ ਸਾਨੂੰ ਇੱਕ ਇੱਕ ਸੌ ਬਾਰਾਂ ਤੇ ਕਾਲ ਮਸੂਲ ਹੋਈ ਸੀਗੀ, ਗੁਰਪ੍ਰੀਤ ਸਿੰਘ ਜੋ ਕਿ ਅਮਰਪੁਰਾ ਬਸਤੀ ਦੇ ਰਹਿਣ ਵਾਲੇ ਹੈ, ਕਿ ਸਾਡੇ ਘਰੇ ਜਿਹੜਾ ਹੈਗਾ ਰਾਤ ਨੂੰ ਜਿਹੜਾ ਹੈਗਾ ਅ, ਕੋਈ ਨਾਮਾਲੂਮ ਵਿਅਕਤੀ ਵੱਲੋਂ ਜਿਹੜਾ ਹੈ ਅੱਠ ਤੋਂ ਦਸ ਤੋਲੇ ਜਿਹੜਾ ਸੋਨਾ ਚੋਰੀ ਕਰ ਲਿਆ ਗਿਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅ, ਗੁਰਪ੍ਰੀਤ ਸਿੰਘ ਦੇ ਬਿਆਨਾਂ ਤੇ ਜਿਹੜਾ ਹੈਗਾ F I R under section ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਪੰਜ ਬੀ ਐਨ ਐਸ ਜਿਹੜੀ ਦਰਜ ਰਜਿਸਟਰ ਕੀਤੀ ਗਈ ਸੀਗੀ। ਤੇ ਦੌਰਾਨੇ ਤਫਤੀਸ਼ ਜਿਹੜਾ ਇਸ ਵਿੱਚ ਅਨਮੋਲ ਸਿੰਘ ਏਲੀਅਸ ਮੂਸ਼ੀ, ਜੋ ਕਿ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਇਸ 'ਚ ਜਿਹੜਾ ਹੈਗਾ ਅ, ਥਾਣਾ ਕਨਾਲ ਕਲੋਨੀ ਦੀ ਟੀਮ ਤੇ ਚੌਂਕੀ ਵਰਧਮਾਨ ਦੀ ਟੀਮ ਨੂੰ ਜਿਹੜਾ ਹੈਗਾ ਮਿਹਨਤ ਕਰਦੇ ਹੋਏ ਉਦੋਂ ਸਫਲਤਾ ਮਿਲੀ ਜਦੋਂ ਇਹਦੀ ਇੰਟਰੋਗੇਸ਼ਨ ਦੌਰਾਨ ਅ, ਇਹਨੇ ਮੰਨਿਆ ਕਿ ਜਿਹੜਾ ਹੈਗਾ ਮੈਂ ਹੀ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਦੇ ਘਰੋਂ ਜਿਹੜਾ ਹੈਗਾ ਅੱਠ ਤੋਂ ਦਸ ਤੋਲੇ ਜਿਹੜਾ ਸੋਨੇ ਚੋਰੀ ਕੀਤਾ ਹੈਗਾ। ਤੇ ਦੌਰਾਨੇ ਤਫਤੀਸ਼ ਜਿਹੜਾ ਇਹ ਤੋਂ ਕਰੀਬ ਜਿਹੜਾ ਅੱਠ ਤੋਲੇ ਸੋਨਾ ਜਿਹੜਾ ਰਿਕਵਰ ਵੀ ਹੋ ਚੁੱਕਾ ਹੈ। ਤੇ ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਜਿਹੜਾ ਇਹਦੇ ਨਾਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਹੋਰ ਵੀ ਕੋਈ ਇਹਦੇ ਵੱਲੋਂ ਜਿਹੜੀਆਂ ਅ, ਪਿਛਲੇ ਸਮੇਂ ਦੌਰਾਨ ਚੋਰੀਆਂ ਕੀਤੀਆਂ ਹੋ ਸਕਦੀਆਂ ਤੇ ਹੋਰ ਵੀ ਜੇ ਕਿਸੇ ਦਾ ਰੋਲ ਸਾਹਮਣੇ ਆਉਂਦਾ, ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਨਗਦੀ ਵੀ ਸੀ, ਕਿਸ ਤਰ੍ਹਾਂ ਦੀ ਸੀ ਨਾਲ?
ਨਹੀਂ, ਜਿਹੜਾ ਉਹਨਾਂ ਨੇ ਬਿਆਨਾਂ 'ਚ ਜਿਹੜਾ ਹੈਗਾ ਅੱਠ ਤੋਲੇ ਸੋਨਾ ਜਿਹੜਾ ਹੈਗਾ ਉਹਨਾਂ ਨੇ ਜ਼ਿਕਰ ਕੀਤਾ ਵੀ ਸਾਡੇ ਅੱਠ ਤੋਲੇ ਸੋਨਾ ਚੋਰੀ ਹੋਇਆ, ਤੇ ਉਹ ਤੇ ਜਿਹੜਾ ਮਾਮਲਾ ਜਿਹੜਾ ਹੈਗਾ ਤਿੰਨ ਸੌ ਇਕੱਤੀ ਚਾਰ ਤੇ ਤਿੰਨ ਸੌ ਪੰਜ ਬੀਐਨਐਸ 'ਚ ਦਰਜ ਰਜਿਸਟਰ ਕੀਤਾ ਗਿਆ ਹੈ।
ਕੀ ਕੁਛ ਸੀਗਾ ਉਹਦੇ ਵਿੱਚ ਦੀ ਗੱਲ ਕਰੀਏ?
ਉਹਦੇ 'ਚ ਜੈਂਟਸ ਰਿੰਗ ਸੀਗੀਆਂ, ਚੇਨ ਸੀਗੀ, ਅ, ਕੜੇ ਸੀਗੇ ਤੇ ਮੇਲ ਜਿਹੜੀਆਂ ਹੈਗੀਆਂ ਰਿੰਗ ਸੀਗੀਆਂ, ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਅੱਠ ਤੋਂ ਦਸ ਆਈਟਮਾਂ ਸੀਗੀਆਂ।
ਘਰ ਵਾਲੀ ਕਿੱਥੇ ਗਈ ਉਸ ਟਾਈਮ ਦੀ ਗੱਲ ਕਰੀਏ?
ਇਹ ਘਰੇ ਸੀਗੇ ਤੇ ਜਿਹੜਾ ਅਨਮੋਲ ਮੁਸ਼ੀ ਹੈ, ਪਹਿਲਾਂ ਵੀ ਇਹਦੀ ਜਿਹੜੀ ਹੈਗੀ ਆ ਮਾਤਾ ਇਹਨਾਂ ਦੇ ਘਰੇ ਕੰਮ ਕਰਦੀ ਸੀਗੀ ਤੇ ਇਹਦਾ ਪਹਿਲਾਂ ਵੀ ਆਉਣ ਜਾਣ ਸੀ ਇਹਨਾਂ ਦੇ ਘਰੇ, ਤੇ ਇਸੇ ਚੀਜ਼ ਦਾ ਇਹਨੇ ਫਾਇਦਾ ਲੈਂਦੇ ਹੋਏ ਇਹਨਾਂ ਦੇ ਘਰੋਂ ਜਿਹੜੀ ਹੈਗੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਪਹਿਲਾਂ ਵੀ ਕੋਈ ਚੋਰੀ ਦਾ ਮਾਮਲਾ ਸੀ ਦਰਜ?
ਇਹ ਤੇ ਪਹਿਲਾਂ ਹਾਂਜੀ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਪਹਿਲਾਂ ਵੀ ਮੁਕੱਦਮਾ ਦਰਜ ਹੈ, ਤੇ ਸੋ ਅਸੀਂ ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਵੀ ਇਹ ਤੋਂ ਜਿਹੜੇ ਹੈਗੀਆਂ ਚੋਰੀ ਦੀਆਂ ਵਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ ਹੈ।
ਜਿਹੜਾ ਆਪਸ ਵਿੱਚ ਇਹ ਕੀ ਦੋ ਜਣੇ ਕੀ ਕੀ ਰਿਸ਼ਤਾ ਸੀ ਕੋਈ ਤਾਂ ਵੈਸੇ ਹੀ ਆਪਸ ਵਿੱਚ?
ਨਹੀਂ ਨਹੀਂ, ਇਹ 'ਚ ਇੱਕ ਹੀ ਦੋਸ਼ੀ ਜਿਹੜਾ ਹੈ ਅਨਮੋਲ ਏਲੀਅਸ ਮੂਸ਼ੀ ਨੂੰ ਅਰੈਸਟ ਕੀਤਾ ਹੈ ਤੇ ਇਹਦੀ ਹਜੇ ਅਸੀਂ ਡੂੰਘਾਈ ਨਾਲ ਹੋਰ ਪੁੱਛਗਿੱਛ ਕਰਾਂਗੇ ਵੀ ਹੋਰ ਵੀ ਕੋਈ ਇਹਦੇ ਵਿੱਚ ਜੇ ਕਿਸੇ ਦਾ ਰੋਲ ਸਾਹਮਣੇ ਆਉਂਦਾ ਹੈਗਾ ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊ।
ਕਿੰਨੀ ਕੁ ਉਮਰ ਹੈ ਤੇ ਕੀ ਕਰਦਾ ਇਹ ਵਿਅਕਤੀ?
ਇਹਦੀ ਕਰੀਬ ਬਾਈ ਸਾਲ ਉਮਰ ਹੈਗੀ ਹੈ ਤੇ ਵਿਹਲਾ ਹੀ ਹੈਗਾ ਅ, ਜਿਹੜਾ ਹੈਗਾ। ਪਿੱਛੇ ਵੀ ਤੇ ਇੱਕ ਚੋਰੀ ਦਾ ਮੋਟਰਸਾਈਕਲ ਦਾ ਚੋਰੀ ਕੀਤਾ ਸੀ, ਉਹਦਾ ਮੁਕੱਦਮਾ ਦਰਜ ਹੋਇਆ ਸੀ। ਬਾਕੀ ਜਿਹੜਾ ਹੈਗਾ ਇਹਦੀ ਅੱਜ ਰਿਮਾਂਡ ਹਾਸਲ ਕਰਕੇ ਹੋਰ ਅਸੀਂ ਬਰੀਕੀ ਨਾਲ ਇਹਦੀ ਜਿਹੜੀ ਹੈਗੀ ਜਾਂਚ ਕਰਾਂਗੇ, ਤਾਂ ਜੋ ਹੋਰ ਵੀ ਜਿਹੜੀਆਂ ਕੋਈ ਚੋਰੀ ਦੀਆਂ ਵਾਰਦਾਤਾਂ ਹੋਈਆਂ, ਉਹ ਵੀ ਟਰੇਸ ਹੋ ਸਕਣ।
ਸੋਨਾ ਸਾਰਾ ਹੋ ਗਿਆ ਜੀ ਬਰਾਮਦ?
ਹਾਂਜੀ, ਕਰੀਬ ਜਿਹੜਾ ਹੈਗਾ ਇਹ 'ਚ ਨੱਬੇ ਪਰਸੈਂਟ ਸੋਨਾ ਰਿਕਵਰ ਹੋ ਗਿਆ ਤੇ ਬਾਕੀ ਜਿਹੜਾ ਇਹਨੂੰ ਹੋਰ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਹੋਰ ਕੋਈ ਜਿਹੜਾ ਇਹ 'ਚ ਰਿਕਵਰ ਹੋਣ ਵਾਲੀ ਚੀਜ਼ ਹੈ, ਉਹ ਵੀ ਜਿਹੜੀ ਹੈਗੀ ਹੈ, ਅਸੀਂ ਇਹਨੂੰ ਰਿਮਾਂਡ ਤੇ ਲਿਆ ਕੇ ਇਹਦੀ ਹੋਰ ਪੁੱਛਗਿੱਛ ਕਰਾਂਗੇ ਡੂੰਘਾਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।